ਇਨਸਾਨ ਤਾਂ ਚਲੋ ਬੋਲ ਕੇ ਕਹਿ ਸਕਦਾ ਕਿ ਮੈਨੂੰ ਰੋਟੀ ਚਾਹੀਦੀ ਹੈ, ਭੱਜ ਕੇ ਲੈ ਵੀ ਸਕਦਾ। ਇਹ ਤਾਂ ਵਿਚਾਰੇ ਬੋਲ ਨਹੀਂ ਸਕਦੇ। ਤਾਂ ਦਰਦ ਮੇਰੇ ਖਿਆਲ ਪੂਰੇ punjab ਦੇ ਵਿੱਚ ਡੰਗਰਾਂ ਦਾ ਵੀ ਹੋਊਗਾ। ਕੀ ਲੱਗਦਾ ਹੈ ਕਿ ਕਿੰਨੇ ਕੁ ਤੁਸੀਂ ਪਿੰਡ ਜਿਹੜੇ ਗਾ ਲਏ ਨੇ, ਡੰਗਰਾਂ ਦਾ ਇਲਾਜ ਕਰ ਲਿਆ, ਕਿੰਨੇ ਕੁ ਰਹਿੰਦਾ ਕੁਝ?
ਬਹੁਤ ਸਾਰੀਆਂ ਪ੍ਰੋਬਲਮਾਂ, ਜਿਵੇਂ ਇੰਡਾਈਜੈਸ਼ਨ ਵਗੈਰਾ ਆਉਣਗੀਆਂ, ਫੀਵਰ ਵਗੈਰਾ ਹੋ ਗਈ, ਲੇਮਨੈਸ ਦੀ ਦਿੱਕਤ ਆਊਗੀ ਤੁਰਨ ਦੀ, ਕਿਉਂਕਿ ਨੀਚੇ ਪਾਣੀ ਬਹੁਤ ਗੰਦਾ, ਤਾਂ ਉਸ ਕਰਕੇ ਪੈਰ ਖਰਾਬ ਹੋ ਜਾਂਦੇ ਆ।
ਤੇ ਡੰਗਰ ਵਿਚਾਰੇ ਖੜੇ ਰਹੇ ਬਰਸਾਤਾਂ ਦੇ ਵਿੱਚ, ਉਹਨਾਂ ਲਈ ਕਿੱਦਾਂ ਦੱਸੋਗੇ, ਕਿੱਦਾਂ ਪਛਾਣਨਗੇ ਕਿ ਤੁਹਾਡਾ ਡੰਗਰ ਬਿਮਾਰ ਆ? ਕੁਝ ਦੱਸੋਗੇ ਸਿੰਪਟਮਸ ਜਿਹੜਾ ਬਰਸਾਤਾਂ ਤੋਂ ਬਾਅਦ ਹੋ ਸਕਦੇ ਨੇ?
ਬਹੁਤ ਸਾਰੇ, ਜਿਵੇਂ ਕਿ ਜਾਨਵਰ ਕੀ ਹੈ, ਜੁਗਾਲੀ ਨਹੀਂ ਕਰੂਗਾ, ਇੱਕ ਤਾਂ ਹੋਰ ਜਾਨਵਰਾਂ ਦੇ ਨਾਲੋਂ ਕੀ ਹੈ, ਅਲੱਗ ਹੋ ਕੇ ਰਹੇਗਾ। ਇਹ ਚੀਜ਼, ਜਿਹੜਾ ਗੋਹਾ ਹੋਵੇਗਾ ਬਹੁਤ ਸਖਤ ਕਰੇਗਾ, ਇਦਾਂ ਦਾ ਕੁਝ ਹੋਣਗੇ। ਜਾਨਵਰ ਖਾਵੇਗਾ ਨਹੀਂ, ਲਿੱਸਾ ਹੋ ਜਾਏਗਾ, ਇਦਾਂ ਦੇ ਲੱਛਣ ਸਾਨੂੰ ਮਿਲ ਸਕਦੇ ਆ। ਕਈ ਵਾਰੀ ਪੇਟ ਦਾ ਅਫਾਰਾ ਵੀ ਮਿਲ ਸਕਦਾ, ਇਦਾਂ ਦੇ ਲੱਛਣ ਮਿਲ ਸਕਦੇ ਆ।
ਇੱਦਾਂ ਦੇ ਹੋਰ ਵੀ ਬਹੁਤ ਸਾਰੇ ਕਹਿ ਲਓ ਕਿ ਡੰਗਰ ਜਿਹੜੇ ਬਿਮਾਰ ਹੋਣਗੇ ਹੜ੍ਹਾਂ ਤੋਂ ਬਾਅਦ?
ਜੀ ਹਾਂ, ਬਹੁਤ ਹੋਣਗੇ ਜਾਨਵਰ, ਕਿਉਂਕਿ ਪਾਣੀ ਹੈ ਜਿਹੜਾ, ਪਾਣੀ ਨਾਲ ਕੀ ਹੈ, ਜੁਆਇੰਟਸ ਵਗੈਰਾ ਦੀ ਇਨਫੈਕਸ਼ਨ ਦੇ ਬਹੁਤ ਚਾਂਸਸ ਹੁੰਦੇ ਆ, ਫੀਵਰ ਵਗੈਰਾ ਦੇ, ਜਿਵੇਂ ਬਹੁਤ ਸਾਰੀਆਂ ਬਿਮਾਰੀਆਂ ਪਾਣੀ ਨਾਲ ਹੁੰਦੀਆਂ, ਲੈਪਟੋਸਪਾਇਰਾ ਵਗੈਰਾ, ਕਲੋਸਟ੍ਰੀਡੀਅਮ ਵਗੈਰਾ, ਇੱਦਾਂ ਦੀਆਂ ਬਿਮਾਰੀਆਂ ਬਹੁਤ, ਅਫਾਰੇ ਵਗੈਰਾ ਦੀ ਦਿੱਕਤ, ਕਿਉਂਕਿ ਇੱਕੋ ਲੱਗ ਕੇ ਲੋਕੀ ਪੱਠੇ ਚੇਂਜ ਕਰ ਦਿੰਦੇ।
ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਵੀ ਬੜੀ ਦੁਆ ਲੱਗਦੀ ਹੋਣੀ ਤੁਹਾਨੂੰ ਡਾਕਟਰ ਸਾਹਿਬ, ਹੈ ਨਾ, ਜਿਹੜੇ ਵਿਚਾਰੇ ਬੋਲ ਨਹੀਂ ਸਕਦੇ, ਵਿਚਾਰੇ ਅੰਦਰੋਂ ਦਿਲੋਂ ਦਿੰਦੇ ਹੋਣੇ ਦੁਆਵਾਂ ਕਿ ਰੱਬ ਨੇ ਬੰਦਾ ਭੇਜਤਾ।
ਜੀ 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 ਜੀ।
ਤੁਹਾਡੇ ਵਰਗੇ ਬੰਦੇ ਜਿਹੜੇ ਹੈ ਨਾ, ਬਿਨਾਂ ਕਿਸੇ ਭੇਦਭਾਵ ਤੇ ਜਾ ਕੇ ਲੋਕਾਂ ਦੇ ਘਰਾਂ ਘਰਾਂ 'ਚ ਪੁੱਛ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਦੱਸ ਦਈਏ ਕਿ ਹੜ੍ਹਾਂ ਤੋਂ ਬਾਅਦ ਜਿਹੜੇ ਲੋਕ ਨੇ ਉਹਨਾਂ ਦੀ ਰਾਹਤ ਲਈ ਤਾਂ ਲੋਕ ਜਿਹੜੇ ਨੇ ਰਾਸ਼ਨ ਲੈ ਕੇ ਪਹੁੰਚ ਰਹੇ ਨੇ, ਪਰ ਜਿਹੜੇ ਬੇਜ਼ੁਬਾਨ ਨੇ, ਜਿਹੜੇ ਕੁਝ ਬੋਲ ਨਹੀਂ ਸਕਦੇ, ਉਹਨਾਂ ਦੀ ਸੇਵਾ ਵੀ ਬਹੁਤ ਜ਼ਰੂਰੀ ਹੈ। ਮੇਰੇ ਪਿੱਛੇ ਦੇਖ ਸਕਦੇ ਹੋ ਕਿ ਲੁਧਿਆਣੇ ਤੋਂ ਇਹ ਟੀਮ ਆਈ ਹੈ ਡਾਕਟਰਾਂ ਦੀ ਗੜਵਾਸੂ ਤੋਂ, ਤੇ ਦੇਖ ਸਕਦੇ ਹੋ ਕਿ ਹੜ੍ਹਾਂ ਤੋਂ ਬਾਅਦ ਜਿਹੜੇ ਡੰਗਰ ਜਿਹੜੇ ਬਿਮਾਰ ਹੋ ਚੁੱਕੇ ਨੇ, ਜਿਹੜੇ ਬੁਖਾਰ ਨੇ ਜਾਂ ਹੋਰ ਵੀ ਕੋਈ ਦਿੱਕਤ ਹੈ, ਪਿੰਡ-ਪਿੰਡ ਪਹੁੰਚ ਕੇ ਉਹਨਾਂ ਨੂੰ ਦਵਾਈ ਦਿੱਤੀ ਜਾ ਰਹੀ ਹੈ, ਟੀਕੇ ਵੀ ਲਗਾਏ ਜਾ ਰਹੇ ਨੇ। ਮੈਂ ਇੱਕ ਇੱਥੇ ਦੱਸ ਦਈਏ ਕਿ ਮੈਂ ਟੀਮ ਦੇ ਨਾਲ ਵੀ ਹਾਂ ਤੇ ਨਾਲ ਦੇ ਨਾਲ ਇੱਕ ਘਰ ਘਰ ਜਾ ਕੇ ਟੀਮ ਜਿਹੜੀ ਪੁੱਛ ਰਹੀ ਹੈ। ਸਤਿ ਸ਼੍ਰੀ ਅਕਾਲ ਮਾਤਾ ਜੀ, ਇਹ ਕਿੰਨੀ ਕੁ ਦੇਰ ਦਾ ਬਿਮਾਰ ਸੀ ਇਹ ਤੁਹਾਡਾ ਡੰਗਰ?
ਇਹ 10 ਕੁ ਦਿਨ ਪਹਿਲਾਂ ਗਿਲਟੀ ਜੀ ਆ ਹੋਈ ਹੈ।
ਅੱਛਾ।
ਆਹੋ, ਤੇ ਕੱਲ ਤੁਹਾਡੀ ਟੀਮ ਆਈ ਤੇ ਉਹਨਾਂ ਨੇ ਵੀ ਕੱਟ ਆਹ ਕਰ ਦਿੱਤਾ।
ਜੀ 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 ਜੀ।
ਹਾਂ,
ਤੇ ਹੁਣ ਠੀਕ ਲੱਗ ਰਿਹਾ?
ਹੁਣ ਠੀਕ ਆ। ਤੁਸੀਂ ਠੀਕ ਕਰਕੇ ਜਾਓਗੇ, ਦਵਾਈ ਦਵਾਈ ਦਓਗੇ ਤੇ ਫਿਰ ਹੀ ਠੀਕ ਹੋਏਗਾ ਨਾ।
ਜੀ, ਇਹ ਕਿੰਨੀ ਕੁ ਦੇਰ ਬਰਸਾਤਾਂ ਦੇ ਵਿੱਚ ਵੀ ਖੜਾ ਰਿਹਾ ਹੈ ਕਿ ਇਸ ਕਰਕੇ ਵੀ ਹੈ?
ਬਰਸਾਤਾਂ ਕਰਕੇ ਖੜਾ ਹੀ।
ਅੱਛਾ।
ਹਾਂ, ਬਰਸਾਤਾਂ 'ਚ ਖੜਾ ਰਿਹਾ, ਬੈਠਣ ਨੂੰ ਥਾਂ ਹੀ ਹੈ ਨਹੀਂ ਤੇ ਕਿੱਥੇ ਜਾਣਾ ਸੀ ਉਹਨੇ।
ਹੂੰ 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 ਹੂੰ।
ਹਾਂ ਹਾਂ।
ਤੇ ਹੁਣ ਕੀ ਲੱਗਦਾ ਕਿ ਹੁਣ ਹਲੇ ਹੋਰ ਲੋੜ ਪੈਣੀ ਹੈ ਕਿ ਡਾਕਟਰਾਂ ਨੇ ਟੀਕੇ ਟੂਕੇ ਲਾ ਦਿੱਤੇ ਨੇ?
ਨਹੀਂ, ਹੋਰ ਇਹਨਾਂ ਦੀ ਲੋੜ ਹੀ ਆ, ਲੋੜ ਆ ਤੇ ਫੇਰ ਹੀ।
ਹੂੰ ਹੂੰ ਹੂੰ। ਕਿੰਨੇ ਕੁ ਡੰਗਰ ਆ ਤੁਹਾਡੇ ਘਰੇ?
ਆਓ ਪੰਜ।
ਪੰਜ ਡੰਗਰ ਨੇ।
ਹਾਂ, ਪੰਜ।
ਠੀਕ ਹੈ। ਦੁੱਧ ਦੱਧ ਵੀ ਦਿੰਦੇ ਆ ਕੋਈ?
ਦੁੱਧ ਦੇ ਦੀ ਗਾਂ।
ਗਾਂ ਦਿੰਦੀ ਹੈ।
ਗਾਂ।
ਕਿੰਨੀਆਂ ਨੇ ਤੁਹਾਡੇ ਕੋਲ?
ਇੱਕੋ ਗਾਂ।
ਇੱਕੋ ਹੈ।
ਹਾਂ।
ਤੇ ਹੁਣ ਕਹਿੰਦੇ ਕਿ ਪਿੰਡ ਦੇ ਵਿੱਚ ਰਾਸ਼ਨ ਦੀ ਬੜੀ ਮਾਰ ਹੈ, ਰਾਸ਼ਨ ਕਈ ਕਹਿੰਦੇ ਲੋਕਾਂ ਨੇ ਸਟੋਰ ਵੀ ਕਰ ਲਿਆ ਬਹੁਤ।
ਲੋਕੀ ਖਾਂਦੇ ਨੇ।
ਹਾਂਜੀ, ਜਿਵੇਂ ਲੋਕੀ ਮੰਗ ਮੰਗ ਕੇ 2-2 ਮਹੀਨੇ ਦਾ ਰਾਸ਼ਨ ਕਹਿੰਦੇ ਕਿ ਆਪਣੇ ਘਰ ਭਰ ਲੈਂਦੇ ਨੇ, ਉਸ ਤੇ ਬਾਵਜੂਦ ਵੀ ਮੰਗੀ ਜਾ ਰਿਹਾ, ਇਦਾਂ ਦਾ ਵੀ ਕਿਹਾ ਜਾ ਰਿਹਾ, ਇਦਾਂ ਸੱਚ ਹੈ ਇਹ?
ਲੈ। ਨਹੀਂ ਨਹੀਂ ਨਹੀਂ, ਸੱਚ ਨਹੀਂ। ਲੋਕਾਂ ਨੂੰ ਇਹੋ ਹੀ ਗਿਆ ਸ਼ੁਕਰ ਆ ਜਿਹੜਾ ਮਿਲ ਗਿਆ ਆ।
ਅੱਛਾ।
ਝੱਟ ਲੋਕਾਂ ਦਾ ਲੰਘ ਗਿਆ, ਨਹੀਂ ਤੇ ਲੋਕਾਂ ਭੁੱਖੇ ਮਰਨਾ ਸੀ।
ਹੂੰ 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 ਤੁਹਾਨੂੰ ਮਿਲਿਆ ਕਿ ਨਹੀਂ?
ਆਹੋ, ਇਹ ਮਿਲਿਆ ਨੂੰ ਮਿਲਿਆ ਖਾਣ ਪੀਣ ਨੂੰ, ਨਹੀਂ ਤੇ ਆਹੋ ਮਿਲਿਆ।
ਅੱਛਾ, ਮਿਲਿਆ।
ਮਿਲਿਆ, ਸਾਰੇ ਲੋਕਾਂ ਨੂੰ ਮਿਲਿਆ ਖਾਣ ਨੂੰ।
ਅੱਛਾ, ਹੁਣ ਵੀ ਟੀਮਾਂ ਆ ਰਹੀਆਂ ਨੇ ਮਦਦ ਕਰਨ ਲਈ ਤੁਹਾਡੀ?
ਹੈਂ, ਆਉਂਦੀਆਂ ਨੇ ਪਿੱਛੋਂ।
ਤੁਹਾਡੇ ਲਈ ਸੇਫਟੀ ਵਗੈਰਾ ਕੁਛ ਹੈ ਜਿਹਦੇ ਨਾਲ ਸੇਫਟੀ ਵਗੈਰਾ ਹੁੰਦੀ ਹੈ, ਜਿਹਦੇ ਨਾਲ ਬਾਲ ਜੇ ਕੱਟਦੇ ਆ ਬੰਦੇ?
ਹੈਂ?
ਡਾਕਟਰ ਸਾਹਿਬ, ਇਹ ਕੀ ਪ੍ਰੋਬਲਮ ਕੀ ਆ ਰਹੀ ਹੈ, ਕੁਝ ਦੱਸ ਸਕਦੇ ਹੋ?
ਇਹ ਜੀ ਪਸ ਭਰੇ ਹੋਈ ਹੈ ਜੀ ਇਸਦੇ ਜੋੜ ਦੇ ਵਿੱਚ, ਜਿਹੜਾ ਕੀ ਹੈ ਆਪਣਾ ਹੌਕ ਜੁਆਇੰਟ ਹੈ, ਉਸ ਦੇ ਵਿੱਚ ਪਸ ਭਰੀ ਹੋਈ ਹੈ, ਤਾਂ ਉਸ ਕਰਕੇ ਇਹ ਇਸ ਨਾਲ ਉਸ ਨਾਲ ਫੀਵਰ ਵੀ ਹੈ ਇਸ ਨੂੰ ਅਤੇ ਚਿਚੜ ਵੀ ਬਹੁਤ ਪਿਆ, ਤਾਂ ਆਪਾਂ ਉਸ ਲਈ ਫਸਟ ਏਡ ਵੀ ਦੇ ਰਹੇ ਹਾਂ।
ਹਾਂਜੀ। ਹੂੰ। ਓਕੇ। ਹੂੰ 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 ਹੂੰ। ਓਕੇ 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 ਓਕੇ।
ਹਾਂਜੀ ਜੀ।
ਕੀ ਲੱਗਦਾ ਹੈ, ਇਹ ਇਦਾਂ ਦੇ ਹੋਰ ਵੀ ਬਹੁਤ ਸਾਰੇ ਕਹਿ ਲਓ ਕਿ ਡੰਗਰ ਜਿਹੜੇ ਬਿਮਾਰ ਹੋਣਗੇ ਹੜ੍ਹਾਂ ਤੋਂ ਬਾਅਦ?
ਜੀ ਹਾਂ, ਜੀ ਹਾਂ, ਬਹੁਤ ਹੋਣਗੇ ਜਾਨਵਰ, ਕਿਉਂਕਿ ਪਾਣੀ ਹੈ ਜਿਹੜਾ, ਪਾਣੀ ਨਾਲ ਕੀ ਹੈ ਜੁਆਇੰਟਸ ਵਗੈਰਾ ਦੀ ਇਨਫੈਕਸ਼ਨ ਦੇ ਬਹੁਤ ਚਾਂਸਿਸ ਹੁੰਦੇ ਆ, ਫੀਵਰ ਵਗੈਰਾ, ਜਿਵੇਂ ਬਹੁਤ ਸਾਰੀਆਂ ਬਿਮਾਰੀਆਂ ਪਾਣੀ ਨਾਲ ਹੁੰਦੀਆਂ, ਲੈਪਟੋਸਪਾਇਰਾ ਵਗੈਰਾ, ਕਲੋਸਟਰੀਡੀਅਮ ਵਗੈਰਾ, ਇੱਦਾਂ ਦੀਆਂ ਬਿਮਾਰੀਆਂ ਬਹੁਤ, ਅਫਾਰੇ ਵਗੈਰਾ ਦੀ ਦਿੱਕਤ, ਕਿਉਂਕਿ ਇੱਕੋ ਲਖਤ ਕੀ ਹੈ ਲੋਕੀ ਪੱਠੇ ਚੇਂਜ ਕਰ ਦਿੰਦੇ ਆ।
ਹੂੰ। ਅੱਛਾ ਡਾਕਟਰ ਸਾਹਿਬ, ਇਹ ਕਿੰਨੀ ਕੁ ਗੱਲ ਸੀਰੀਅਸ ਵੀ ਹੈ ਕਿ ਇਨਸਾਨ ਤਾਂ ਚਲੋ ਬੋਲ ਕੇ ਕਹਿ ਸਕਦਾ ਕਿ ਮੈਨੂੰ ਰੋਟੀ ਚਾਹੀਦੀ ਹੈ, ਭੱਜ ਕੇ ਲੈ ਵੀ ਸਕਦਾ, ਇਹ ਤਾਂ ਵਿਚਾਰੇ ਬੋਲ ਨਹੀਂ ਸਕਦੇ, ਤਾਂ ਦਰਦ ਮੇਰੇ ਖਿਆਲ ਪੂਰੇ ਪੰਜਾਬ ਦੇ ਵਿੱਚ ਡੰਗਰਾਂ ਦਾ ਵੀ ਹੋਊਗਾ।
ਜੀ
ਕੀ ਲੱਗਦਾ ਹੈ ਕਿ ਕਿੰਨੇ ਕੁ ਤੁਸੀਂ ਪਿੰਡ ਜਿਹੜੇ ਗਾ ਲਏ ਨੇ, ਡੰਗਰਾਂ ਦਾ ਇਲਾਜ ਕਰ ਲਿਆ, ਕਿੰਨੇ ਕੁ ਰਹਿੰਦਾ ਕੁਛ?
ਜੀ ਜੀ ਹਾਂ। ਇਸ ਨੂੰ ਨਾ ਛੱਡ ਦਿਓ, ਅਫਾਰਾ ਆ ਰਿਹਾ,
ਤਾਂ ਦੇਖ ਸਕਦੇ ਹੋ ਕਿ
ਅਫਾਰਾ।
ਡਾਕਟਰ ਸਾਹਿਬ ਪਿੱਛੇ ਇਹ ਜਿਹੜੇ ਪਸ਼ੂ ਨੇ ਵਿਚਾਰੇ, ਉਹਨਾਂ ਦੇ ਲਈ ਸੋਚ ਰਹੇ ਨੇ ਤੇ ਕਈ ਪਿੰਡ ਦੇਖ ਚੁੱਕੇ ਨੇ ਕਿ ਜਾ ਕੇ ਡੰਗਰਾਂ ਦਾ ਇਲਾਜ ਲਗਾਤਾਰ ਕੀਤਾ ਜਾ ਰਿਹਾ ਤੇ ਬੜੀ ਇਹਨਾਂ ਦੀ ਮਿਹਨਤ ਹੈ ਕਿ ਲੁਧਿਆਣੇ ਤੋਂ, ਗੜਵਾਸੂ ਤੋਂ ਇਹ ਲੈ ਕੇ ਆਏ ਨੇ ਆਪਣੀ ਸਾਰੀ ਟੀਮ। ਤੇ ਡਾਕਟਰ ਸਾਹਿਬ ਨਾਲ ਮੈਂ ਗੱਲਾਂ ਹੋਰ ਵੀ ਸਾਂਝੀ ਕਰ ਲਾਂਗਾ। ਡਾਕਟਰ ਸਾਹਿਬ, ਕੀ ਲੱਗਦਾ ਹੈ ਕਿ ਪੰਜਾਬ ਦੇ ਹੋਰ ਪਿੰਡਾਂ ਦੇ ਵਿੱਚ ਵੀ ਅਜਿਹੀ ਲੋੜ ਹੈ?
ਜੀ ਹਾਂ, ਬਹੁਤ ਲੋੜ ਹੈ ਇਸਦੀ। ਬਹੁਤ ਸਾਰੀਆਂ ਪ੍ਰੋਬਲਮਾਂ ਜਿਵੇਂ ਇੰਡਾਈਜੈਸ਼ਨ ਵਗੈਰਾ ਆਉਣਗੀਆਂ, ਫੀਵਰ ਵਗੈਰਾ ਹੋਊਗੀ, ਲੇਮਨੈਸ ਦੀ ਦਿੱਕਤ ਆਊਗੀ ਤੁਰਨ ਦੀ, ਕਿਉਂਕਿ ਨੀਚੇ ਪਾਣੀ ਬਹੁਤ ਗੰਦਾ, ਤਾਂ ਉਸ ਕਰਕੇ ਪੈਰ ਖਰਾਬ ਹੋ ਜਾਂਦੇ ਆ ਲੋਕੀ।
ਕਹਿੰਦੇ ਖੁਰਾਂ ਦੀ ਬੜੀ ਪ੍ਰੋਬਲਮ ਆ ਰਹੀ ਹੈ, ਖੁਰ ਜਿਹੜੇ ਨੇ ਉਹ ਖਰਾਬ ਹੋ ਰਹੇ ਨੇ, ਖੜ ਨਹੀਂ ਹੋ ਰਿਹਾ ਡੰਗਰਾਂ ਤੋਂ।
ਜੀ ਹਾਂ, ਇਸਦੇ ਬਹੁਤ ਸਾਰੇ ਕਾਰਨ ਹੋ ਸਕਦੇ ਆ। ਇਹਦੇ 'ਚੋਂ ਇੱਕ ਕਾਰਨ ਇਹ ਵੀ ਹੈ, ਲੋਕੀ ਕੀ ਹੈ ਇੱਕੋ ਲਖਤ ਮਤਲਬ ਜ਼ਿਆਦਾ ਕੰਸਨਟਰੇਟ ਪਾ ਦਿੰਦੇ ਦਾਣਾ ਵਗੈਰਾ, ਤਾਂ ਉਹਦੇ ਨਾਲ ਕੀ ਐਸੀਡੋਸਿਸ ਹੋ ਜਾਂਦੀ ਹੈ।
ਹੂੰ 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 ਹੂੰ।
ਐਸੀਡੋਸਿਸ ਹੋਣ ਕਰਕੇ ਕੀ ਹੈ ਇੱਕ ਕੁਛ ਹਿਸਟਾਮਿਨ ਵਗੈਰਾ ਰਿਲੀਜ਼ ਹੁੰਦੇ ਆ, ਤਾਂ ਕਿ ਉਹ ਪੈਰ ਦੇ ਵਿੱਚ ਬਲੱਡ ਦੇ ਵਿੱਚ ਚਲੇ ਜਾਂਦੇ, ਉਹ ਫਿਰ ਪੈਰ ਦੇ ਵਿੱਚ ਜਾਂਦੇ, ਤਾਂ ਕਿ ਜਿਹੜੀ ਹੂਫ ਦੀ ਪਰਤ ਹੁੰਦੀ ਹੈ ਉਸ ਨੂੰ ਖਰਾਬ ਕਰਦੇ ਆ, ਤਾਂ ਇਸ ਕਰਕੇ ਪੈਰ ਦੀ ਬਹੁਤ ਦਿੱਕਤ ਆਉਂਦੀ ਹੈ।
ਅੱਛਾ ਡਾਕਟਰ ਸਾਹਿਬ, ਮੈਂ ਮਾਫੀ ਚਾਹੂੰਗਾ ਕਿ ਜਿਹੜੇ ਆਮ ਲੋਕ ਨੇ ਜਿਹੜੇ ਹੈ ਨਾ, ਜਿਹੜੇ ਹੁਣੀ ਹੁਣੀ ਉਹਨਾਂ ਦੇ ਘਰੋਂ ਪਾਣੀ ਨਿਕਲਿਆ ਤੇ ਡੰਗਰ ਵਿਚਾਰੇ ਖੜੇ ਰਹੇ ਬਰਸਾਤਾਂ ਦੇ ਵਿੱਚ, ਉਹਨਾਂ ਲਈ ਕਿੱਦਾਂ ਦੱਸੋਗੇ, ਕਿੱਦਾਂ ਪਛਾਣਨਗੇ ਕਿ ਤੁਹਾਡਾ ਡੰਗਰ ਬਿਮਾਰ ਆ? ਕੁਝ ਦੱਸੋਗੇ ਸਿੰਪਟਮਸ ਜਿਹੜਾ ਬਰਸਾਤਾਂ ਤੋਂ ਬਾਅਦ ਹੋ ਸਕਦੇ ਨੇ?
ਹਾਂਜੀ, ਬਹੁਤ ਸਾਰੇ, ਜਿਵੇਂ ਕਿ ਜਾਨਵਰ ਕੀ ਹੈ ਜੁਗਾਲੀ ਨਹੀਂ ਕਰੂਗਾ, ਇੱਕ ਤਾਂ ਹੋਰ ਜਾਨਵਰਾਂ ਦੇ ਨਾਲੋਂ ਕੀ ਹੈ ਅਲੱਗ ਹੋ ਕੇ ਰਹੇਗਾ।
ਹੂੰ ਹੂੰ
ਇਹ ਚੀਜ਼ ਜਿਹੜਾ ਗੋਹਾ ਹੋਵੇਗਾ ਬਹੁਤ ਸਖਤ ਕਰੇਗਾ, ਇੱਦਾਂ ਦਾ ਕੁਛ।
ਹੂੰ ਹੂੰ
ਹੋਣਗੇ, ਜਾਨਵਰ ਖਾਵੇਗਾ ਨਹੀਂ, ਲਿੱਸਾ ਹੋ ਜਾਏਗਾ, ਇੱਦਾਂ ਦੇ ਲੱਛਣ ਸਾਨੂੰ ਮਿਲ ਸਕਦੇ ਆ, ਜਾਂ ਕਈ ਵਾਰੀ ਪੇਟ ਦਾ ਅਫਾਰਾ ਵੀ ਮਿਲ ਸਕਦਾ, ਇੱਦਾਂ ਦੇ ਲੱਛਣ ਮਿਲ ਸਕਦੇ ਆਪਾਂ ਨੂੰ।
ਜੀ। ਅੱਛਾ, ਇੱਕ ਗੱਲ ਇਹਦੇ ਵਿੱਚ ਇਹ ਵੀ ਦੇਖੀ ਜਾਂਦੀ ਹੈ ਕਿ ਜਿਵੇਂ ਪਹਿਲਾਂ ਤਾਂ ਚਲੋ ਆਮ ਘਰ ਦੀ ਜਿਹੜੀ ਤੂੜੀ ਮਿਲਦੀ ਸੀ ਨਾ, ਚਾਰਾ ਹਰਾ ਮਿਲਦਾ ਸੀ, ਹੁਣ ਜਿਵੇਂ ਲੋਕੀ ਦਾਨ ਕਰ ਰਹੇ ਨੇ, ਦੇ ਕੇ ਜਾ ਰਹੇ ਨੇ ਹਨਾ, ਉਹ ਜਿਵੇਂ ਹੁਣ ਤਾਰਾ ਫੀਡ ਹੋ ਗਈ ਜਾਂ ਕੋਈ ਕਹਿ ਦੋ ਜਿਹੜਾ ਫੂਡ ਆ ਉਹ ਪੈਕਡ ਵੀ ਆ ਰਿਹਾ, ਉਸ ਕਰਕੇ ਵੀ ਕੋਈ ਪ੍ਰੋਬਲਮ ਦੇਖਣ ਨੂੰ ਮਿਲਦੀ ਹੈ, ਪੇਟ ਪੂਟ ਖਰਾਬ ਹੋਣ ਦੀ?
ਜੀ ਹਾਂ, ਬਹੁਤ ਸਾਰੀਆਂ ਪ੍ਰੋਬਲਮਾਂ ਇੱਦਾਂ ਦੀਆਂ ਹੋ ਸਕਦੀਆਂ, ਜਿਵੇਂ ਵੀ ਉਸ ਦੇ ਵਿੱਚੋਂ ਇੱਕ ਹੀ ਹੈ, ਜਦ ਦਾਣਾ ਗਿੱਲਾ ਹੋ ਜਾਂਦਾ, ਜਿਵੇਂ ਕਿ ਅੱਜ ਬਰਸਾਤਾਂ ਦੇ ਦਿਨ ਹੈ, ਉਹਨਾਂ ਨੂੰ ਉੱਲੀ ਲੱਗ ਜਾਂਦੀ ਹੈ, ਐਫਲਾਟੋਕਸਿਨ ਵਗੈਰਾ ਆ ਜਾਂਦੇ ਆ, ਤਾਂ ਉਸ ਦੇ ਨਾਲ ਕੀ ਹੁੰਦਾ ਦਾ ਜਿਹੜਾ ਕਿ ਉਹ ਅੰਦਰ ਜਾ ਕੇ ਅੱਗੇ ਇਨਫੈਕਸ਼ੀਅਸ ਡਿਸੀਜ਼ਿਸ ਕਰਦੇ ਆ, ਉਸ ਕਰਕੇ ਇੰਡਾਈਜੈਸ਼ਨ ਵਗੈਰਾ, ਹੋਰ ਬੈਕਟੀਰੀਅਲ ਇਨਫੈਕਸ਼ਨਸ ਹੁੰਦੀਆਂ ਨੇ, ਫੰਗਲ ਇਨਫੈਕਸ਼ਨਸ ਹੁੰਦੀਆਂ ਨੇ ਪ੍ਰਮੋਟ, ਜਿਹੜੇ ਕਿ ਹੌਲੀ ਹੌਲੀ ਉਸਦੇ ਸਿੰਪਟਮਸ ਆਉਣੇ ਸ਼ੁਰੂ ਕਰਦੇ ਆ।
ਜੀ। ਹੂੰ ਹੂੰ ਹੂੰ
ਕਈ ਵਾਰੀ ਕੁਛ ਜ਼ਿਆਦਾ ਜਿਹੜੀ ਫੰਗਲ ਇਨਫੈਕਸ਼ਨਸ, ਐਫਲਾਟੋਕਸਿਨ ਕੀ ਬਹੁਤ ਜ਼ਿਆਦਾ ਖਤਰਨਾਕ ਹੁੰਦੇ ਆ, ਉਹ ਉਹਨਾਂ ਦੇ ਸਿੰਪਟਮ ਕੁਛ ਘੰਟਿਆਂ ਦੇ ਵਿੱਚ ਹੀ ਆ ਜਾਂਦੇ ਆ, ਬਟ ਉਹ ਵੇਰੀ ਕਰਦਾ ਕਿੰਨਾ ਕੁ ਜਾਨਵਰ ਨੇ ਉਹ ਫੂਡ ਆਪਣੇ ਅੰਦਰ ਲੈਤਾ, ਤਾਂ ਉਸ ਦੇ ਬਾਅਦ ਉਸਦੇ ਅਕੋਰਡਿੰਗ ਹੀ ਉਸਦੇ ਸਿੰਪਟਮ ਹੁੰਦੇ ਆ।
ਹੂੰ। ਇੱਕ ਮੈਂ ਗੱਲ ਜ਼ਰੂਰ ਦੱਸ ਦੂੰ ਪੰਜਾਬੀਆਂ ਨੂੰ, ਕਿਉਂਕਿ ਮੈਨੂੰ ਪਤਾ ਹੈ ਜਿੰਨੇ ਵੀ ਪੰਜਾਬੀ ਹੈ ਖੇਤੀ ਪੇਸ਼ਾ ਹੈ, ਹੈ ਨਾ, ਦੁੱਧ ਵੀ ਲੋਕੀ ਮੱਝਾਂ ਪਾਲਦੇ ਨੇ, ਗਾਂ ਪਾਲਦੇ ਨੇ ਤਾਂ ਕਿ ਦੁੱਧ ਦੇ ਨਾਲ ਵਪਾਰ ਹੋ ਸਕੇ। ਹੁਣ ਜਿਹੜੇ ਲੋਕ ਜਿਨ੍ਹਾਂ ਤੱਕ ਹਾਲੇ ਨਹੀਂ ਰਾਹਤ ਪਹੁੰਚੀ, ਹਾਲੇ ਜਿੱਥੇ ਤੁਹਾਡੇ ਵਰਗੇ ਡਾਕਟਰ ਨਹੀਂ ਪਹੁੰਚੇ ਨੇ, ਫਿਲਹਾਲ ਦੇ ਲੋਕੀ ਘਰੇਲੂ ਨੁਸਖੇ ਕੀ ਕਰਨ ਤਾਂ ਜੋ ਕਿ ਉਹਨਾਂ ਦਾ ਡੰਗਰ ਥੋੜ੍ਹਾ ਜਿਹਾ ਸਹੀ ਹੋ ਸਕੇ ਤੇ ਜਦੋਂ ਤੱਕ ਤੁਸੀਂ ਪਹੁੰਚੋ ਤੁਸੀਂ ਪੂਰਾ ਇਲਾਜ ਕਰ ਸਕੋ? ਕੋਈ ਅਜਿਹੇ ਘਰੇਲੂ ਨੁਸਖੇ ਨੇ?
ਹਾਂਜੀ, ਬਹੁਤ ਸਾਰੇ, ਮਤਲਬ ਆਪਾਂ ਖਿਆਲ ਰੱਖੀਏ ਜਿਹੜੇ ਪੱਠੇ ਹੈ ਉਹ ਗਿੱਲੇ ਨਾ ਪਾਈਏ ਅਤੇ ਇੱਕੋ ਲਖਤ ਜਿਹੜੇ ਪੱਠੇ ਆਪਾਂ ਚੇਂਜ ਨਾ ਕਰੀਏ।
ਠੀਕ ਹੈ।
ਜੇ ਪਹਿਲਾਂ ਆਪਾਂ ਤੂੜੀ ਪਾਉਂਦੇ ਤੇ ਤਾਂ ਇੱਕੋ ਲਖਤ ਕੀ ਹੈ ਅਚਾਰ ਵਗੈਰਾ ਨਾ ਪਾਈਏ।
ਹੂੰ
ਜਿਵੇਂ ਆਪਾਂ ਨੂੰ ਅਚਾਰ ਦੀ ਸਪਲਾਈ ਹੋ ਰਹੀ ਹੈ ਤਾਂ ਕੀ ਹੈ, ਅਗਰ ਆਪਾਂ ਪਹਿਲਾਂ ਜੇ 10 ਕਿੱਲੋ ਤੂੜੀ ਪਾ ਰਹੇ ਤੇ ਦਿਨ ਦੀ, ਤਾਂ ਉਸ ਦੇ ਵਿੱਚ ਕੀ ਹੈ ਕਿੱਲੋ ਪੱਠੇ ਅਚਾਰ ਦੇ ਰਲਾ ਦਿਓ, ਫਿਰ ਉਸ ਤੋਂ ਅਗਲੇ ਦਿਨ ਕੀ ਹੈ 2 ਕਿੱਲੋ, 3 ਕਿੱਲੋ, ਮਤਲਬ ਇੱਕੋ ਲਖਤ ਨਾ ਚੇਂਜ ਕਰੋ, ਤਾਂ ਕਿ ਉਸ ਦੇ ਨਾਲ ਕੀ ਹੁੰਦਾ, ਅਗਰ ਆਪਾਂ ਵੀ ਕੋਈ ਚੀਜ਼ ਅਲੱਗ ਨਵੀਂ ਖਾਂਦੇ ਹਾਂ ਤਾਂ ਉਹਦੇ ਨਾਲ ਕੀ ਹੈ ਪੇਟ ਦਾ ਮਾਈਕਰੋਫਲੋਰਾ ਕੀ ਹੈ ਇੱਕੋ ਲਖਤ ਚੇਂਜ ਹੋ ਜਾਂਦਾ, ਤਾਂ ਉਸ ਦੇ ਨਾਲ ਕੀ ਹੈ ਉਸ ਨੂੰ ਡਾਈਜੈਸਟਿਵ ਦੀਆਂ ਦਿੱਕਤਾਂ ਆਉਂਦੀਆਂ।
ਹੂੰ ਹੂੰ ਜੀ। ਹੂੰ।
ਇਹੀ।
ਤਾਂ ਸ਼ੁਭ ਨਾਮ ਦੱਸ ਦਿਓ ਡਾਕਟਰ ਸਾਹਿਬ ਆਪਣਾ।
ਜੀ, ਮੇਰਾ ਨਾਮ ਮੁਹੰਮਦ ਦਾਨਿਸ਼ ਹੈ ਜੀ।
ਤੁਸੀਂ ਮਲੇਰਕੋਟਲੇ ਤੋਂ ਹੋ, ਲੁਧਿਆਣੇ ਤੋਂ?
ਜੀ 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 ਜੀ, ਮੈਂ ਮਲੇਰਕੋਟਲੇ ਤੋਂ ਜੀ।
ਤੇ ਹੁਣ ਤੁਸੀਂ ਗਡਵਾਸੂ ਯੂਨੀਵਰਸਿਟੀ ਲੁਧਿਆਣੇ ਤੋਂ ਆ ਰਹੇ ਹੋ?
ਜੀ ਜੀ।
ਕਿੰਨੀ ਕੁ ਡਾਕਟਰਾਂ ਦੀ ਟੀਮ ਹੈ ਤੁਹਾਡੇ ਕੋਲ?
ਸਾਡੇ ਲਵੇ ਫਿਲਹਾਲ ਸਰ ਅਸੀਂ ਇੱਧਰ ਜਿਹੜੇ ਘੋਨੇਵਾਲ ਆਏ ਹਾਂ, ਤਿੰਨ ਸਟੂਡੈਂਟ ਹੀ ਆਏ ਹਾਂ।
ਜੀ
ਹਾਂਜੀ, ਅਤੇ ਕੁਛ ਸਾਡੇ ਅਲੱਗ ਅਲੱਗ ਟੀਮਾਂ ਗਈਆਂ ਹੋਈਆਂ, ਜਿਵੇਂ ਕਿ ਫਾਜ਼ਿਲਕਾ ਵਗੈਰਾ ਵੀ ਗਈਆਂ ਗਈਆਂ, ਹੋਰ ਅਲੱਗ ਅਲੱਗ ਪਿੰਡਾਂ ਸੁਲਤਾਨਪੁਰ ਲੋਧੀ ਵੀ ਗਈਆਂ, ਯੂਨੀਵਰਸਿਟੀ ਵੱਲੋਂ ਵੀ ਕੁਛ ਅਸੀਂ ਆਪਦੇ ਬਿਹਾਫ 'ਤੇ ਵੀ ਗਏ ਹਾਂ।
ਜੀ। ਹੂੰ ਹੂੰ ਹੂੰ। ਵੈਸੇ ਜਿਹੜੇ ਲੋਕੀ ਵਿਚਾਰੇ ਬੋਲ ਕੇ ਦੁਆਵਾਂ ਦੇ ਸਕਦੇ ਹੈ ਨਾ, ਮੈਨੂੰ ਲੱਗਦਾ ਕਿ ਇਹਨਾਂ ਦੀ ਵੀ ਬੜੀ ਦੁਆ ਲੱਗਦੀ ਹੋਣੀ ਤੁਹਾਨੂੰ ਡਾਕਟਰ ਸਾਹਿਬ, ਹੈ ਨਾ, ਜਿਹੜੇ ਵਿਚਾਰੇ ਬੋਲ ਨਹੀਂ ਸਕਦੇ, ਵਿਚਾਰੇ ਅੰਦਰੋਂ ਦਿਲੋਂ ਦਿੰਦੇ ਹੋਣੇ ਦੁਆਵਾਂ ਕਿ ਰੱਬ ਨੇ ਬੰਦਾ ਭੇਜਤਾ।
ਜੀ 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 ਜੀ
ਤੁਹਾਡੇ ਵਰਗੇ ਬੰਦੇ ਜਿਹੜੇ ਹੈ ਨਾ ਬਿਨਾਂ ਕਿਸੇ ਭੇਦਭਾਵ ਤੇ ਜਾ ਕੇ ਲੋਕਾਂ ਦੇ ਘਰਾਂ ਘਰਾਂ 'ਚ ਪੁੱਛ ਰਹੇ। ਮੈਂ ਦੇਖ ਰਿਹਾ ਤੁਸੀਂ ਪੁੱਛਿਆ ਤੇ ਅੰਦਰ ਵੜਦੇ ਵੀ ਪਹਿਲਾਂ ਚਾਹ ਪਾਣੀ ਪੁੱਛਦੇ ਲੋਕ।
ਜੀ ਜੀ ਜੀ
ਤੁਹਾਨੂੰ ਪੁੱਛਦੇ ਆ ਚਾਹ ਪਾਣੀ ਕਿ ਪਹਿਲਾਂ ਪੀ ਲਓ ਡਾਕਟਰ ਸਾਹਿਬ?
ਜੀ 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 ਹਾਂ, ਬਹੁਤ ਪੁੱਛਦੇ ਆ। ਇਹਨਾਂ ਦਾ ਬਹੁਤ ਵੱਡੇ ਮਤਲਬ ਸ਼ੁਕਰਗੁਜ਼ਾਰ ਹਾਂ, ਜਿਹੜੇ ਕਿ ਆਪਣੇ ਮਤਲਬ ਫਲੱਡ ਦੇ ਏਰੀਏ ਦੇ ਵਿੱਚ ਜਿਹੜੇ ਕਿ ਆਪਦੇ ਦੁੱਖ ਨੂੰ ਭੁੱਲ ਕੇ ਇੱਕ ਬੰਦੇ ਦੇ ਕਿ ਦੂਸਰਿਆਂ ਨੂੰ ਮਤਲਬ ਸੇਵਾ ਕਰਨ ਦਾ ਇਹ ਪੰਜਾਬ ਦੇ ਵਿੱਚ ਬਹੁਤ ਅੱਛਾ ਤਰੀਕਾ ਹੈ, ਜਿਹੜਾ ਕਿ ਆਪਣੇ ਪੂਰੀ ਮਤਲਬ ਪੰਜਾਬ ਦੇ ਵਿੱਚ ਔਰ ਪੂਰੇ ਇੰਡੀਆ ਦੇ ਵਿੱਚ ਇੱਦਾਂ ਦੇ ਲੋਕ ਮਿਲਣੇ ਚਾਹੀਦੇ ਆ, ਤਾਂ ਕਿ ਅਗਰ ਇੱਦਾਂ ਦੀ ਪ੍ਰੋਬਲਮ ਆਉਣ ਤਾਂ ਕਿ ਹਰ ਇੱਕ ਬੰਦਾ ਉਸ ਟਾਈਮ ਦੁਖੀ ਟਾਈਮ ਦੇ ਵਿੱਚ ਕਿ ਸੁਖੀ ਆਪਾਂ ਰਹਿ ਸਕੀਏ, ਜਿਹੜਾ ਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਘੱਟ ਲੋਕੀ ਹੈ ਜੋ ਕਿ ਆਪਾਂ ਨੂੰ ਪੰਜਾਬ ਦੇ ਵਿੱਚ ਮਿਲਦਾ ਹੈ।
ਹਾਂਜੀ। ਹੂੰ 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 ਤਾਂ ਦੇਖ ਸਕਦੇ ਹੋ, ਡਾਕਟਰ ਸਾਹਿਬ ਦਾ ਵੀ ਕਹਿਣਾ ਹੈ ਕਿ ਰਾਸ਼ਨ ਤਾਂ ਬਹੁਤ ਹੋ ਗਿਆ, ਹੁਣ ਡੰਗਰਾਂ ਦੇ ਬਾਰੇ ਵੀ ਸੋਚ ਸਕੀਏ, ਕਿਉਂਕਿ ਡੰਗਰ ਵਿਚਾਰੇ ਜਿਹੜੇ ਬੋਲ ਨਹੀਂ ਸਕਦੇ ਹਨਾ, ਉਹਨਾਂ ਦੇ ਬੇਜ਼ੁਬਾਨ ਨੇ, ਤਾਂ ਇਹਨਾਂ ਦੀਆਂ ਦੁਆਵਾਂ ਲੱਗਣਗੀਆਂ ਇਹੋ ਜਿਹੇ ਡਾਕਟਰਾਂ ਦੀ, ਜਿਹੜੇ ਦੇਖ ਸਕਦੇ ਹੋ ਆਪਣਾ ਸਾਰਾ ਜਿਹੜਾ ਮਿਹਨਤ ਹੈ ਉਹ ਪਿੰਡਾਂ ਦੇ ਵਿੱਚ ਆ ਕੇ ਗਰਾਊਂਡ ਜ਼ੀਰੋ ਦੇ ਵਿੱਚ ਕੰਮ ਕਰ ਰਹੇ ਨੇ। ਨਾਲ ਹੀ ਦੱਸਦੀ ਕਿ ਅੱਗੇ ਕੋਨੇਵਾਲ ਪਿੰਡ ਹੈ ਜਿੱਥੇ ਬੰਨ ਟੁੱਟਿਆ ਸੀਗਾ, ਉਹ ਵੀ ਤਸਵੀਰਾਂ ਦਿਖਾਵਾਂਗੇ। ਜੁੜੇ ਰਹੋ now India Punjabi ਦੇ ਨਾਲ। ਮੈਂ ਹਾਂ ਐਂਕਰ ਮਿੱਕੀ ਜੇਕਰ, ਕੈਮਰਾਮੈਨ ਐਮੀ ਵਿਰਕ ਦੇ ਨਾਲ।